ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਰਾਮ ਰਹੀਮ ਨੇ ਫਿਰ ਮੰਗੀ ਪੈਰੋਲ। ਹਰਿਆਣਾ ਸਰਕਾਰ ਨੂੰ ਲਗਾਈ ਅਰਜ਼ੀ। ਸਰਕਾਰ ਨੇ ਚੋਣ ਕਮਿਸ਼ਨ ਤੋਂ ਮੰਗੀ ਮਨਜ਼ੂਰੀ। ਸਿਆਸੀ ਪਾਰਟੀ ਬਣਾਉਣਗੇ ਐਮਪੀ ਅੰਮ੍ਰਿਤਪਾਲ। ਪਿਤਾ ਬੋਲੇ, ਪੰਥ ਅਤੇ ਪੰਜਾਬ ਦੇ ਭਲੇ ਦੇ ਲਈ ਬਣਾਵਾਂਗੇ ਪਾਰਟੀ। ਅਜੇ ਨਾਂ ਅਤੇ ਢਾਂਚਾ ਤੈਅ ਨਹੀਂ, ਵੱਡਾ ਇਕੱਠ ਕਰਕੇ ਹੋਵੇਗਾ ਐਲਾਨ। ਸ੍ਰੀ ਅਕਾਲ ਤਖਤ ਸਾਹਿਬ ਨੇ ਬੀਬੀ ਜਗੀਰ ਕੌਰ ਨੂੰ ਜਾਰੀ ਕੀਤਾ ਨੋਟਿਸ। ਇੱਕ ਹਫ਼ਤੇ ਦੇ ਵਿੱਚ ਮੰਗਿਆ ਲਿਖਤੀ ਸਪਸ਼ਟੀਕਰਨ। ਅਕਾਲ ਤਖਤ ਸਾਹਿਬ ਨੂੰ ਜਗੀਰ ਕੌਰ ਦੇ ਖਿਲਾਫ ਮਿਲੀਆਂ ਨੇ ਕਈ ਸ਼ਿਕਾਇਤਾਂ। ਕੈਨੇਡਾ ਦੇ ਕਿਊਬੈਕ ਸੂਬੇ ਦੇ ਵਿੱਚ ਸਰਕਾਰੀ ਅਧਿਕਾਰੀਆਂ ਦੇ ਧਾਰਮਿਕ ਚਿੰਨ੍ਹ ਪਾਉਣ ਤੇ ਲੱਗੀ ਪਾਬੰਦੀ। ਸਿੱਖ ਅਧਿਕਾਰੀ ਨਹੀਂ ਪਹਿਨ ਸਕਣਗੇ ਦਸਤਾਰ। ਮੁਸਲਮਾਨਾਂ ਦੇ ਸਕਾਫ ਅਤੇ ਈਸਾਈਆਂ ਦੇ ਕ੍ਰਾਸ ਪਹਿਨਣ ਤੇ ਵੀ ਰੋਕ। ਦਿੱਲੀ ਦੇ ਨਾਂਗਲੋਈ ਦੇ ਵਿੱਚ ਡਿਊਟੀ ਤੇ ਤਾਇਨਾਤ ਕਾਂਸਟੇਬਲ ਦਾ ਕਤਲ। ਤੇਜ਼ ਰਫ਼ਤਾਰ ਕਾਰ ਨੇ ਕਾਂਸਟੇਬਲ ਨੂੰ ਮਾਰੀ ਟੱਕਰ। ਸ਼ਰਾਬ ਤਸਕਰੀ ਦੇ ਸ਼ੱਕ ਦੇ ਚੱਲਦਿਆਂ ਕਾਰ ਨੂੰ ਰੁਕਣ ਦਾ ਕੀਤਾ ਸੀ ਇਸ਼ਾਰਾ। ਦਿੱਲੀ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਕੇਜਰੀਵਾਲ ਨੇ ਕੇਂਦਰ ਤੇ ਚੁੱਕੇ ਸਵਾਲ। ਬੋਲੇ, ਦਿੱਲੀ 'ਚ ਪੂਰੀ ਤਰ੍ਹਾਂ ਦੇ ਨਾਲ ਜੰਗਲ ਰਾਜ, ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਲੋਕ। ਗ੍ਰਹਿ ਮੰਤਰੀ ਤੁਰੰਤ ਚੁੱਕਣ ਪ੍ਰਭਾਵੀ ਕਦਮ। ਅੰਮ੍ਰਿਤਸਰ ਪੁਲਿਸ ਨੇ ਬਾਰਡਰ ਤੇ ਨਸ਼ਾ ਤਸਕਰੀ ਰੈਕਟ ਦਾ ਕੀਤਾ ਪਰਦਾਫਾਸ਼। 6 ਕਿਲੋ ਹੈਰੋਇਨ, ਕਾਰਤੂਸ ਅਤੇ ਫੋਨ ਬਰਾਮਦ। ਐਨਡੀਪੀਐਸ ਤਹਿਤ ਐਫਆਈਆਰ ਦਰਜ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਰਾਮ ਰਹੀਮ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਜੇਲ੍ਹ ਦੇ ਵਿੱਚ ਬੰਦ ਰਾਮ ਰਹੀਮ ਨੇ ਮੁੜ ਤੋਂ ਪੈਰੋਲ ਮੰਗੀ ਹੈ। ਹਰਿਆਣਾ ਸਰਕਾਰ ਨੂੰ ਅਰਜ਼ੀ ਲਗਾਈ ਗਈ ਹੈ। ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ। ਚੋਣ ਕਮਿਸ਼ਨ ਨੇ ਸਵਾਲ ਵੀ ਕੀਤਾ, ਪੁੱਛਿਆ ਕਿ ਕੀ ਕੋਈ ਐਮਰਜੈਂਸੀ ਸਥਿਤੀ ਹੈ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ। ਸਿੱਧਾ ਸਿੱਧਾ ਪੈਰੋਲ ਦਾ ਕਾਰਨ ਜੋ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਪੁੱਛਿਆ ਗਿਆ ਹੈ। ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰਨਾ ਅਜੇ ਬਾਕੀ ਹੈ। 2 ਸਤੰਬਰ ਨੂੰ 21 ਦਿਨ ਦੀ ਫਰਲੋ ਜੋ ਕਿ ਖਤਮ ਕਰਕੇ ਰਾਮ ਰਹੀਮ ਜੇਲ੍ਹ ਗਿਆ ਸੀਗਾ ਤੇ ਮੁੜ ਤੋਂ ਹੁਣ ਪੈਰੋਲ ਮੰਗੀ ਗਈ ਹੈ। ਜੇਲ੍ਹ ਦੇ ਵਿੱਚ ਬੰਦ ਰਾਮ ਰਹੀਮ ਨੇ ਪੈਰੋਲ ਦੀ ਮੰਗ ਕੀਤੀ। ਇਸ ਨੂੰ ਲੈ ਕੇ ਹਰਿਆਣਾ ਸਰਕਾਰ ਨੂੰ ਅਰਜ਼ੀ ਲਗਾਈ ਹੈ ਤੇ ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ, ਕਿਉਂਕਿ ਹਰਿਆਣਾ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਇਸ ਦੇ ਵਿਚਾਲੇ ਹਰਿਆਣਾ ਦੇ ਵਿੱਚ ਚੋਣ ਜ਼ਾਬਤਾ ਲੱਗਿਆ ਹੋਇਆ ਹੈ ਤੇ ਅਜਿਹਾ ਕੋਈ ਵੀ ਫੈਸਲਾ ਕਿਉਂਕਿ ਸੂਬਾ ਸਰਕਾਰ ਨਹੀਂ ਲੈ ਸਕਦੀ। ਅਜਿਹਾ ਕੋਈ ਵੀ ਜੇਕਰ ਫੈਸਲਾ ਲੈਣਾ ਤਾਂ ਚੋਣ ਕਮਿਸ਼ਨ ਦੀ ਮਨਜ਼ੂਰੀ ਚੋਣ ਜ਼ਾਬਤੇ ਦੇ ਵਿਚਾਲੇ ਜ਼ਰੂਰੀ ਹੁੰਦੀ ਹੈ। ਤਾਂ ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ। ਤਾਂ ਚੋਣ ਕਮਿਸ਼ਨ ਨੇ ਇਸ ਪੈਰੋਲ ਦਾ ਕਾਰਨ ਪੁੱਛਿਆ, ਸਿੱਧਾ ਸਵਾਲ ਕੀਤਾ ਹੈ ਕਿ ਕੀ ਕੋਈ ਐਮਰਜੈਂਸੀ ਸਥਿਤੀ ਹੈ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ। ਤਾਂ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰਨਾ ਅਜੇ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ 2 ਸਤੰਬਰ ਨੂੰ 21 ਦਿਨਾਂ ਦੀ ਫਰਲੋ ਖਤਮ ਕਰਕੇ ਰਾਮ ਰਹੀਮ ਜੇਲ੍ਹ ਗਿਆ ਸੀ। ਤਾਂ ਰਾਮ ਰਹੀਮ ਨੇ ਮੁੜ ਤੋਂ ਪੈਰੋਲ ਮੰਗੀ ਹੈ। ਹਰਿਆਣਾ ਸਰਕਾਰ ਨੂੰ ਇਸ ਨੂੰ ਲੈ ਕੇ ਅਰਜ਼ੀ ਭੇਜੀ ਗਈ ਹੈ। ਸਰਕਾਰ ਨੇ ਚੋਣ ਕਮਿਸ਼ਨ ਤੋਂ ਜੋ ਕਿ ਇਸ ਨੂੰ ਲੈ ਕੇ ਮਨਜ਼ੂਰੀ ਮੰਗੀ ਹੈ। ਖੈਰ, ਹੁਣ ਵੇਖਣਾ ਹੋਵੇਗਾ ਕਿ ਉਸ ਤੋਂ ਬਾਅਦ ਚ ਚੋਣ ਕਮਿਸ਼ਨ ਨੂੰ ਜਦੋਂ ਸਰਕਾਰ ਦੇ ਵੱਲੋਂ ਜਵਾਬ ਦਿੱਤਾ ਜਾਂਦਾ ਤੇ ਅਗਲਾ ਚੋਣ ਕਮਿਸ਼ਨ ਦਾ ਕੀ ਰੁਖ ਰਹਿੰਦਾ ਹੈ, ਉਸ ਤੇ ਵੀ ਨਜ਼ਰ ਰਹੇਗੀ। ਤਾਂ ਰਾਮ ਰਹੀਮ ਦੇ ਵੱਲੋਂ ਜੋ ਕਿ ਇਹ ਪੈਰੋਲ ਦੀ ਮੰਗ ਕੀਤੀ ਗਈ ਹੈ, ਹਰਿਆਣਾ ਸਰਕਾਰ ਨੂੰ ਇਸ ਨੂੰ ਲੈ ਕੇ ਬਕਾਇਦਾ ਅਰਜ਼ੀ ਭੇਜੀ ਗਈ ਹੈ। ਕਦੋਂ ਕਦੋਂ ਜੋ ਕਿ ਛੁੱਟੀ ਮਿਲੀ ਹੈ, ਉਹ ਵੀ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਦੱਸ ਰਹੇ ਹਾਂ। 13 ਅਗਸਤ 2024 ਨੂੰ 21 ਦਿਨ ਦੀ ਛੁੱਟੀ ਮਿਲੀ ਰਾਮ ਰਹੀਮ ਨੂੰ ਜਦੋਂ ਜੇਲ੍ਹ ਤੋਂ ਬਾਹਰ ਆਏ ਸਨ। ਤਾਂ ਜਦੋਂ ਜਦੋਂ ਵੀ ਪੈਰੋਲ ਫਰਲੋ ਮਿਲੀ ਹੈ ਤਾਂ ਐਸਜੀਪੀਸੀ ਵੱਲੋਂ ਸਿੱਧੇ ਤੌਰ ਤੇ ਇਸ ਦਾ ਵਿਰੋਧ ਵੀ ਕੀਤਾ ਗਿਆ। ਤਾਂ ਤੁਹਾਨੂੰ ਵਿਸਥਾਰ ਦੇ ਨਾਲ ਦੱਸ ਰਹੇ ਹਾਂ ਕਿ ਕਦੋਂ ਕਦੋਂ ਰਾਮ ਰਹੀਮ ਜੇਲ੍ਹ ਤੋਂ ਬਾਹਰ ਆਏ। 19 ਜਨਵਰੀ 2024 ਨੂੰ 60 ਦਿਨ ਦੇ ਲਈ ਜੇਲ੍ਹ ਤੋਂ ਬਾਹਰ ਆਉਂਦੇ ਨੇ। 21 ਨਵੰਬਰ 2023 21 ਦਿਨ, 20 ਜੁਲਾਈ 2023 ਨੂੰ 30 ਦਿਨ ਦੇ ਲਈ ਰਾਮ ਰਹੀਮ ਸੁਨਾਰੀਆ ਜੇਲ੍ਹ ਤੋਂ ਬਾਹਰ ਆਉਂਦੇ ਨੇ ਤੇ ਇੱਕ ਵਾਰ ਫਿਰ ਪੈਰੋਲ ਦੀ ਰਾਮ ਰਹੀਮ ਦੇ ਵੱਲੋਂ ਮੰਗ ਕੀਤੀ ਜਾਂਦੀ ਹੈ। ਖੈਰ, ਹੁਣ ਵੇਖਣਾ ਹੋਵੇਗਾ ਕਿ ਸਰਕਾਰ ਦੇ ਵੱਲੋਂ ਚੋਣ ਕਮਿਸ਼ਨ ਨੂੰ ਕੀ ਜਵਾਬ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ 'ਚ ਜਿਹੜਾ ਕਿ ਅਗਲਾ ਕਦਮ ਹੋਵੇਗਾ। 21 ਜਨਵਰੀ 2023 ਨੂੰ 40 ਦਿਨ ਰਾਮ ਰਹੀਮ ਬਾਹਰ ਆਏ। 7 ਫਰਵਰੀ 2022 ਨੂੰ 21 ਦਿਨ, 17 ਜੂਨ 2022 ਨੂੰ 30 ਦਿਨ ਦੇ ਲਈ ਰਾਮ ਰਹੀਮ ਨੂੰ ਜੇਲ੍ਹ ਤੋਂ ਛੁੱਟੀ ਮਿਲਦੀ ਹੈ। ਤਾਂ ਇਹ ਲੰਬੀ ਇੱਕ ਸੂਚੀ ਹੈ, ਜਦੋਂ ਜਦੋਂ ਰਾਮ ਰਹੀਮ ਨੂੰ ਪੈਰੋਲ ਮਿਲੀ ਜਾਂ ਫਰਲੋ ਮਿਲੀ, ਤਾਂ ਜਦੋਂ ਵੀ ਰਾਮ ਰਹੀਮ ਇਸ ਤਰੀਕੇ ਦੇ ਨਾਲ ਜੇਲ੍ਹ ਤੋਂ ਬਾਹਰ ਆਏ ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਿੱਧੇ ਤੌਰ ਤੇ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ। ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਕਿ ਸਿੱਧੇ ਤੌਰ ਤੇ ਸਿਆਸੀ ਲਾਹਾ ਲੈਣ ਦੀ ਕਿਤੇ ਨਾ ਕਿਤੇ ਜਿਹੜੀ ਇਹ ਕੋਸ਼ਿਸ਼ ਕੀਤੀ ਜਾਂਦੀ ਹੈ, ਇਸੇ ਕਰਕੇ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਜਾਂ ਫਰਲੋ ਦਿੱਤੀ ਜਾਂਦੀ, ਜੋ ਕਿ ਐਸਜੀਪੀਸੀ ਦੇ ਵੱਲੋਂ ਲਗਾਤਾਰ ਅਜਿਹੇ ਸਵਾਲ ਚੁੱਕੇ ਜਾਂਦੇ ਨੇ। ਤਾਂ ਇਸ ਦੇ ਵਿਚਾਲੇ ਇੱਕ ਵਾਰ ਫਿਰ ਜੇਲ੍ਹ ਦੇ ਵਿੱਚ ਬੰਦ ਰਾਮ ਰਹੀਮ ਨੇ ਪੈਰੋਲ ਦੀ ਮੰਗ ਕੀਤੀ ਹੈ। ਹਰਿਆਣਾ ਸਰਕਾਰ ਨੂੰ ਅਰਜ਼ੀ ਲਗਾਈ ਹੈ। ਸੂਬਾ ਸਰਕਾਰ ਨੇ ਚੋਣ ਕਮਿਸ਼ਨ ਇਸ ਨੂੰ ਲੈ ਕੇ ਮਨਜ਼ੂਰੀ ਮੰਗੀ ਹੈ। ਤਾਂ ਚੋਣ ਕਮਿਸ਼ਨ ਨੇ ਇਸ ਪੈਰੋਲ ਦੀ ਵਜ੍ਹਾ ਵੀ ਪੁੱਛੀ ਹੈ। ਕਿਹਾ ਗਿਆ ਹੈ ਕਿ ਕੀ ਕੋਈ ਐਮਰਜੈਂਸੀ ਸਥਿਤੀ ਹੈ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ। ਤਾਂ ਸਰਕਾਰ ਦੇ ਵੱਲੋਂ ਇਸ ਨੂੰ ਲੈ ਕੇ ਜਵਾਬ ਦਾਖਲ ਕਰਨਾ ਅਜੇ ਬਾਕੀ ਹੈ।
ਇੱਕ ਚੀਜ਼ ਇਹ ਵੀ ਸਪਸ਼ਟ ਕਰਨਾ ਚਾਹਾਂਗਾ ਕਿ gurmeet ram rahim ਜੋ ਹੈ ਉਹ ਇੱਕ ਆਮ ਕੈਦੀ ਨਹੀਂ ਹੈ, ਉਹਨੂੰ ਆਮ ਕੈਦੀ ਦੇ ਤੌਰ ਤੇ ਟਰੀਟ ਨਹੀਂ ਕਰਨਾ ਚਾਹੀਦਾ ਸਾਡੇ ਐਡਮਿਨਿਸਟ੍ਰੇਸ਼ਨ ਨੂੰ ਜਾਂ ਸਾਡੀ ਸਰਕਾਰ ਨੂੰ। ਤੁਸੀਂ ਆਮ ਕਿੰਨੇ ਇਹੋ ਜਿਹੇ ਕੈਦੀ ਨੇ, ਕੋਈ ਇੱਕ ਵੀ ਗਿਣਾ ਦਿਓ ਜਿਹਨੂੰ ਤੁਸੀਂ ਜੇਲ੍ਹ ਦੇ ਵਿੱਚ ਭੇਜਣ ਦੇ ਸਮਾਂ, ਉਹਨੂੰ ਸਜ਼ਾ ਸੁਣਾਏ ਜਾਣ ਦੇ ਸਮਾਂ ਤੁਹਾਨੂੰ 38 ਬੰਦੇ ਜਿਹੜੇ ਆ ਉਹ ਗੋਲੀ ਨਾਲ ਮਾਰਨੇ ਪਏ ਹੋਣ, ਜਾਂ ਹਜ਼ਾਰਾਂ ਸੈਂਕੜੋ ਕਰੋੜ ਦੀ ਜਿਹੜੀ ਪਬਲਿਕ ਪ੍ਰਾਪਰਟੀ ਹੈ ਉਹਦਾ ਸਤਿਆਨਾਸ਼ ਕੀਤਾ ਹੋਵੇ, ਦੰਗਿਆਂ ਦੇ ਵਿੱਚ ਕਿੰਨੇ ਅਜਿਹੇ ਕੈਦੀ ਨੇ, ਤੁਸੀਂ ਇੱਕ ਵੀ ਗਿਣਾ ਦਿਓ। ਤਾਂ ਤੁਸੀਂ ਵਾਰ-ਵਾਰ ਵਾਰ-ਵਾਰ gurmeet ram rahim ਨੂੰ ਇੱਕ ਪ੍ਰਿਵਿਲੇਜ ਦੇਣ ਵਾਸਤੇ, ਆਪਣੀ ਇੱਕ ਪੋਲੀਟੀਕਲ ਮਾਈਲੇਜ ਲੈਣ ਵਾਸਤੇ ਇਸ ਤਰੀਕੇ ਨਾਲ ਪਰਦੇ ਪਾਉਣੇ ਬੰਦ ਕਰੋ ਕਿ ਇਹ ਇੱਕ ਆਮ ਕੈਦੀ ਦਾ ਅਧਿਕਾਰ ਹੈ। gurmeet ram rahim ਇੱਕ ਆਮ ਕੈਦੀ ਨਹੀਂ ਹੈ।
ਮੈਂ ਵਿੱਚ ਇੰਟਰਰਪਟ ਕਰ ਰਹੀ ਹਾਂ, ਇੱਕ ਐਡ ਔਨ ਕਰਾਂਗੀ ਚੀਜ਼ ਅੰਸ਼ੁਲ ਜੀ।
ਜੀ
ਇਸ ਦਾ ਵੀ ਜ਼ਿਕਰ ਹੁੰਦਾ ਹੈ ਕਿ ਉਹ ਜਦੋਂ ਬਾਹਰ ਆਉਂਦੇ ਨੇ, ਜਿਹੜੀਆਂ ਸ਼ਰਤਾਂ ਤੇ ਕੋਰਟ ਉਹਨਾਂ ਨੂੰ ਛੱਡਦੀ ਹੈ ਰਾਮ ਰਹੀਮ ਨੂੰ, ਉਹ ਸਾਰੀਆਂ ਲਾਗੂ ਹੁੰਦੀਆਂ ਨੇ, ਕਿਸੇ ਵੀ ਤਰ੍ਹਾਂ ਦੇ ਨੇ ਕੋਈ ਉਲੰਘਣਾ ਨਹੀਂ ਹੁੰਦੀ।
ਜੀ
ਇਹ ਚੀਜ਼ ਦਾ ਬਹੁਤ ਵਾਰ ਜ਼ਿਕਰ ਹੁੰਦਾ ਔਰ ਇਹ ਵੀ ਜ਼ਿਕਰਯੋਗ ਹੈ ਕਿ ਹਾਰਡਕੋਰ ਅਪਰਾਧੀ ਨਹੀਂ ਹੈ, ਉਸ ਕੈਟਾਗਰੀ ਦੇ ਵਿੱਚ ਵੀ ਰਾਮ ਰਹੀਮ ਨੂੰ ਨਹੀਂ ਐਡ ਔਨ ਕੀਤਾ ਗਿਆ।
ਦੇਖੋ, ਮੈਂ ਇੱਕ ਚੀਜ਼ ਦਾ ਜ਼ਿਕਰ ਕੀਤਾ ਕਿ ਸਰਕਾਰ ਪ੍ਰਿਵਿਲੇਜ ਲੈਣ ਵਾਸਤੇ ਪ੍ਰਿਵਿਲੇਜ ਦਿੰਦੀ ਹੈ ਪੋਲੀਟੀਕਲ ਮਾਈਲੇਜ ਲੈਣ ਵਾਸਤੇ, ਔਰ ਇੱਥੇ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਰਾਮ ਰਹੀਮ ਹਾਰਡਕੋਰ ਕ੍ਰਿਮੀਨਲ ਨਹੀਂ ਹੈ।
ਹੂੰ
ਇਹਦਾ ਸਰਟੀਫਿਕੇਟ ਕਿਹਨੇ ਦਿੱਤਾ?
ਹੂੰ
ਸਰਕਾਰ ਨੇ ਹੀ ਦਿੱਤਾ ਨਾ। ਸਰਕਾਰ ਦੇ ਐਡਵੋਕੇਟ ਜਨਰਲ ਨੇ ਇੱਕ ਓਪੀਨੀਅਨ ਦਿੱਤਾ ਜਾ ਕੇ ਕਿ ਦੇਖੋ ਜੀ, ਉਹ ਤੁਸੀਂ ਕਿਸੇ ਵੀ ਕਾਨੂੰਨ ਦੇ ਤਹਿਤ ਜੇ ਕਿਸੇ ਨੂੰ ਕੋਈ ਫਾਇਦਾ ਦੇਣਾ ਹੈ ਜਾਂ ਉਹਨੂੰ ਨਹੀਂ ਦੇਣਾ, ਉਸੇ ਕਾਨੂੰਨ ਦੀ ਚੀਰਫਾੜ ਕਰਕੇ ਤੁਸੀਂ ਉਹਦੇ ਇਸਤੇਮਾਲ ਕਰਦੇ ਹੋ। ਜੇ ਤੁਸੀਂ ਕਿਸੇ ਨੂੰ ਉਸ ਕਾਨੂੰਨ ਦਾ ਫਾਇਦਾ ਨਹੀਂ ਦੇਣਾ ਤਾਂ ਤੁਸੀਂ ਉਸੇ ਕੋਈ ਨੁਕਤਾ ਕੱਢ ਲੈਂਦੇ ਹੋ।
ਹੂੰ
ਜੇ ਕਿਸੇ ਨੂੰ ਫਾਇਦਾ ਦੇਣਾ ਹੈ ਤਾਂ ਉਸੇ ਹੀ ਕਾਨੂੰਨ ਦੇ ਤਹਿਤ ਕੋਈ ਨੁਕਤਾ ਇਹੋ ਜਿਹਾ ਕੱਢ ਕੇ ਤੁਸੀਂ ਉਹਨੂੰ ਬੈਨੀਫਿਟ ਦਿੰਦੇ ਹੋ।
ਹਰ ਕਾਨੂੰਨ ਨੂੰ ਛਿੱਕੇ ਟੰਗ ਕੇ, ਮਤਲਬ ਮੈਨੂੰ ਇਸ ਗੱਲ ਦੀ ਹੈਰਾਨੀ ਹੈ ਇਸ ਗੱਲ ਦੀ ਕਿ ਕੀ ਹੁਣ ਭਾਰਤੀ ਜਨਤਾ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ? ਕੀ ਮੋਦੀ ਹੈ ਤਾਂ ਮੁਮਕਿਨ ਹੈ ਦਾ ਨਾਰਾ ਨਹੀਂ ਕੰਮ ਕਰਦਾ? ਕੀ ਕੋਈ ਵੀ ਉਹਨਾਂ ਦੀ ਜਿਹੜੀਆਂ ਪਿਛਲੇ ਸਮੇਂ ਦੇ ਫਾਰਮੂਲੇ ਆ ਦੇਸ਼ ਦੇ ਅੰਦਰ ਇੱਕ ਸੱਤਾ 'ਚ ਆਉਣ ਦੇ, ਤੀਸਰੀ ਵਾਰ ਆਉਣ ਦੇ ਜਿੰਨੇ ਫਾਰਮੂਲੇ ਆ, ਇਹਦਾ ਮਤਲਬ ਹਰਿਆਣਾ ਵਿੱਚ ਫੇਲ ਹੋ ਗਏ ਨੇ। ਸਿਰਫ ਤੇ ਸਿਰਫ ਉਹ ਰਾਮ ਰਹੀਮ ਦੀਆਂ ਵੋਟਾਂ ਤੇ ਰਾਮ ਰਹੀਮ ਦੀ ਫੌੜੀ ਨਾਲ ਹੀ ਆਪਣੇ ਆਪ ਨੂੰ ਸੱਤਾ ਦੇ ਕਹਿੰਦੇ ਹੁੰਦੇ ਆ ਇਸ ਯੁੱਧ ਦੇ ਵਿੱਚ ਆਪਣੀ ਜਿੱਤ ਪ੍ਰਾਪਤ ਕਰਨ ਦਾ ਉਪਰਾਲਾ ਕਰ ਰਹੇ ਨੇ।
ਹੂੰ
ਬੜੀ ਹੈਰਾਨੀ ਇਸ ਗੱਲ ਦੀ ਕਿ ਉਹ ਇੰਨਾ ਲੇਟ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਆ, ਇਹ ਪਹਿਲਾਂ ਕਿਉਂ ਨਹੀਂ ਦਿੱਤੀ? ਕਿਉਂਕਿ ਇਹ ਤਾਂ ਹੁਣ ਗੱਲ ਬਿਲਕੁਲ ਨਿਬੜ ਹੀ ਗਈ ਆ ਨਾ ਕਿ ਬੀਜੇਪੀ ਨੂੰ ਹੁਣ ਤਾਂ ਇਹਦੇ ਦਲੀਲ ਦੇਣੀ ਨਹੀਂ ਚਾਹੀਦੀ ਕਿ ਨਹੀਂ ਜੀ ਇਹ ਕਾਨੂੰਨ ਕਰਦਾ ਵਾ, ਕਾਨੂੰਨ ਤਾਂ ਇਹਨਾਂ ਵਾਸਤੇ ਬਣਾਇਆ ਗਿਆ।
ਹੂੰ
ਹੁਣ ਅੰਸ਼ੁਲ ਜੀ ਜਿਹੜੀ ਗੱਲ ਕਰ ਰਹੇ ਨੇ, ਮੈਨੂੰ ਲੱਗਦਾ ਮੈਂ ਇਸ ਗੱਲ 'ਚ ਗਲਤ ਨਾ ਹੋਵਾਂ ਕਿ ਇਹ ਜਿਹੜਾ ਜੇਲ੍ਹ ਮੈਨੂਅਲ ਦੇ ਵਿੱਚ ਇਹ ਕਾਨੂੰਨ ਦੀ ਅਮੈਂਡਮੈਂਟ ਜਿਹੜੀ ਕੀਤੀ ਗਈ ਆ, ਜਿਹਦੇ ਆਧਾਰ ਤੇ ਇਹਨਾਂ ਨੂੰ ਇਸ ਗੱਲ ਦਾ ਫਾਇਦਾ ਮਿਲਦਾ, ਉਹ ਸਿਰਫ ਤੇ ਸਿਰਫ ਮੇਰੇ ਹਿਸਾਬ ਨਾਲ ਹਰਿਆਣਾ ਵਿੱਚ ਹੀ ਹੈ ਤੇ ਸਪੈਸ਼ਲ ਇਹਨਾਂ ਲਈ ਕੀਤੀ ਗਈ ਆ, ਜੇ ਮੈਂ ਇਸ ਗੱਲ ਦੇ ਵਿੱਚ ਗਲਤ ਨਾ ਹੋਵਾਂ ਤਾਂ।
ਹੂੰ
ਸੋ ਗੱਲ ਇਹ ਆ ਕਿ ਇਹ ਤਾਂ ਹੁਣ ਜਿਵੇਂ ਕਹਿੰਦੇ ਨਾ ਵੀ ਬੰਦਿਆਂ ਨੇ ਲੋਈ ਲਾਹ ਲਈ ਤੇ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ। ਸੋ ਬੀਜੇਪੀ ਨੇ ਤਾਂ ਆਪਣੇ ਆਪ ਨੂੰ ਹੁਣ ਇਹ ਨਸ਼ਰ ਕਰਤਾ। ਤੇ ਮੈਂ ਤਾਂ ਇਹ ਵੀ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਜੋ ਆਪਣੇ ਆਪ ਦੇ ਵਿੱਚ ਰਾਜ ਕਰ ਰਹੇ ਹੋ, ਤੁਸੀਂ ਇਹ ਸਮਝਦੇ ਹੋ ਕਿ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ, ਤੇ ਤੁਸੀਂ ਉਹਨੂੰ ਪੱਕੇ ਤੌਰ ਤੇ ਰਿਹਾ ਕਰਦੇ ਹੋ, ਬਜਾਏ ਕਿ ਹਰ ਤੁਸੀਂ 20 ਦਿਨ ਬਾਅਦ 25 ਦਿਨ ਬਾਅਦ ਇੱਕ ਚਰਚਾ ਕਰਾਉਂਦੇ ਹੋ।
ਜੀ
ਤੁਸੀਂ ਕਿਉਂ ਨਹੀਂ ਉਹਨੂੰ, ਜੇ ਤੁਸੀਂ ਉਹਨੂੰ ਬੜਾ ਸਾਫ਼ ਸੁਥਰਾ ਬੰਦਾ ਕਹਿੰਦੇ ਹੋ ਤੇ ਤੁਸੀਂ ਦੇਸ਼ ਨੂੰ ਸੰਸਕ੍ਰਿਤ ਦੇਸ਼ ਬਣਾਉਣਾ ਚਾਹੁੰਦੇ ਹੋ, ਪਰ ਇਸ ਬੰਦੇ ਨੂੰ, ਜਿਸ ਬੰਦੇ ਨੂੰ ਸਜ਼ਾ ਦਿੱਤੀ ਕਾਨੂੰਨ ਨੇ, ਕਾਨੂੰਨ ਨੇ ਸਜ਼ਾ ਦਿੱਤੀ, ਭੁਗਤ ਰਿਹਾ।
ਹੂੰ
ਇਹ ਕਿਨਾ ਬਲਾਤਕਾਰ ਦੇ ਤੇ ਕਤਲ ਦੇ ਕੇਸਾਂ ਦੇ ਵਿੱਚ ਤੇ ਹੋਰ ਵੀ ਜਿਹੜੇ ਕੇਸ ਕੁਝ ਪੈਂਡਿੰਗ ਪਏ ਆ। ਤੇ ਜੋ ਹੁਣ ਇਹ ਲੋਕਾਂ ਨੂੰ ਤੁਸੀਂ ਇੱਕ ਚੰਗੇ ਕਹਿੰਦੇ ਹੁੰਦੇ ਆ ਵਿਵਹਾਰ ਵਾਲੇ ਵਿਅਕਤੀ ਬਣਾ ਕੇ ਪੇਸ਼ ਕਰੋਗੇ ਤੇ ਦੇਸ਼ ਦੇ ਅੰਦਰ ਸੰਸਕ੍ਰਿਤ ਗੱਲ ਕਿੱਥੇ ਆਏਗੀ?
ਜੀ।
ਉਹ ਤਾਂ ਗੱਲ ਖਤਮ ਹੋ ਗਈ ਆ ਭੂ।
क्योंकि that is a legal process, वो लीगैलिटी जाने और वो जो जिसको सजा मिली है और वो जेल में है वो जाने, उससे हमारी पार्टी का क्या लेना देना मेरे को नहीं समझ में आता। और बार बार इससे जोड़ना मेरे को लगता है ये मानसिक दिवालियापन का एक निशान है कि आप बार बार
मलिक साहब, सरकार से मंजूरी मांगी है पैरोल की और सरकार ने आगे जो कमीशन को लिखा है।
सरकार नहीं देती जी, जेल अथॉरिटीज देती हैं, कानून की परिधि होती है, आप सरकार की मर्जी से नहीं कर सकते।
हाँ जी।
दूसरी चीज, कोर्ट ने भी बार बार जब इनके चीजों के ऊपर बोला गया और बार बार ये आया कि जी ये हार्ड कोर क्रिमिनल हैं, ये हैं, इस तरीके की बात जब करी गई तो उसको माननीय high court Haryana and Punjab में आगे पेश करा गया कि जी इस प्रकार की बात है। किसी ने अपील भी डाली थी, रिट पिटिशन डाली थी और उसका जवाब में हाई कोर्ट ने जो कहना था वो कह दिया। इसमें हरियाणा सरकार का कोई लेना देना नहीं है। He is a normal criminal having normal rights, हमारा कुछ लेना देना नहीं है इससे।
ਡੇਰਾ ਸਿਰਸਾ ਦੇ ਪ੍ਰਮੁੱਖ ਰਾਮ ਰਹੀਮ ਜੀ ਨੇ ਫਿਰ ਪੈਰੋਲ ਮੰਗੀ ਹੈ। ਜੇ ਕਾਨੂੰਨ ਸੰਮਤ ਹੋਵੇ ਤਾਂ ਜ਼ਰੂਰ ਮਿਲਣੀ ਚਾਹੀਦੀ ਹੈ, ਅਗਰ ਕਾਨੂੰਨ ਸੰਮਤ ਨਾ ਹੋਵੇ ਤੇ ਫਿਰ ਤਾਂ ਕੀ ਮਿਲਣੀ ਹੈ। ਇਸ ਲਈ ਸਾਡੀ ਸਰਕਾਰ ਕੋਈ ਵੀ ਐਸਾ ਕੰਮ ਨਹੀਂ ਕਰ ਰਹੀ ਜਿਹੜਾ ਕਾਨੂੰਨ ਦੇ ਦਾਇਰੇ 'ਚ ਨਾ ਆਉਂਦਾ ਹੋਵੇ। ਤੇ ਆ ਕੇ ਇਹ ਜੇਲ੍ਹ ਮੈਨੂਅਲ ਦੇ ਵਿੱਚ ਜੋ ਵੀ ਇਸ ਤਰ੍ਹਾਂ ਦੀਆਂ ਸਹੂਲਤਾਂ ਹੈਗੀਆਂ ਨੇ ਉਸ ਨੂੰ ਸਟੱਡੀ ਕਰ ਲੈਣ ਜਿਹੜੇ ਲੋਕ ਵਿਰੋਧ ਕਰਦੇ ਆ। ਤੇ ਮੈਂ ਸਮਝਦਾ ਕਿ ਅਨਨੈਸੈਸਰਲੀ ਵਿਰੋਧ ਜਿਹੜਾ ਉਹ ਠੀਕ ਨਹੀਂ ਹੁੰਦਾ, ਉਹ ਨਹੀਂ ਕਰਨਾ ਚਾਹੀਦਾ ਕਦੇ ਵੀ। ਤੇ ਜੇ ਕਾਨੂੰਨ ਸੰਮਤ ਹੈ ਤਾਂ ਜ਼ਰੂਰ ਮਿਲੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੀ। ਅਰਵਿੰਦ ਕੇਜਰੀਵਾਲ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਕੇਂਦਰ ਤੇ ਸਵਾਲ ਚੁੱਕੇ ਨੇ। ਦਿੱਲੀ ਦੇ ਵਿੱਚ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ। ਅਰਵਿੰਦ ਕੇਜਰੀਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਦਿੱਲੀ 'ਚ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ, ਦਿੱਲੀ 'ਚ ਪੂਰੀ ਤਰ੍ਹਾਂ ਦੇ ਨਾਲ ਜੰਗਲ ਰਾਜ ਹੈ, ਦਿੱਲੀ 'ਚ ਲੋਕ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਦਿੱਲੀ ਦੀ ਕਾਨੂੰਨ ਵਿਵਸਥਾ ਅਮਿਤ ਸ਼ਾਹ ਜੀ ਦੇ ਅੰਡਰ ਆਉਂਦੀ ਹੈ, ਤੁਰੰਤ ਪ੍ਰਭਾਵੀ ਕਦਮ ਚੁੱਕਣੇ ਪੈਣਗੇ। ਦਿੱਲੀ ਦੇ ਵਿੱਚ ਸਭ ਤੋਂ ਹੇਠਲੇ ਪੱਧਰ ਤੇ ਹੈ ਕਾਨੂੰਨ ਵਿਵਸਥਾ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। 100 ਦੇ ਵਿੱਚੋਂ 80 ਕਾਰੋਬਾਰੀਆਂ ਤੋਂ ਰੰਗਦਾਰੀ ਮੰਗੀ ਜਾ ਰਹੀ ਹੈ। ਐਲਜੀ ਕਾਨੂੰਨ ਵਿਵਸਥਾ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੇ। ਤਾਂ ਅਰਵਿੰਦ ਕੇਜਰੀਵਾਲ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਕੇਂਦਰ ਤੇ ਸਵਾਲ ਚੁੱਕੇ ਨੇ। ਦਿੱਲੀ 'ਚ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ, ਦਿੱਲੀ 'ਚ ਪੂਰੀ ਤਰ੍ਹਾਂ ਦੇ ਨਾਲ ਜੰਗਲ ਰਾਜ ਹੈ। ਅਰਵਿੰਦ ਕੇਜਰੀਵਾਲ ਨੇ ਇਹ ਵੱਡਾ ਬਿਆਨ ਦਿੱਤਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਦਿੱਲੀ 'ਚ ਲੋਕ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਦਿੱਲੀ ਦੀ ਕਾਨੂੰਨ ਵਿਵਸਥਾ ਅਮਿਤ ਸ਼ਾਹ ਜੀ ਦੇ ਅੰਡਰ ਆਉਂਦੀ ਹੈ। ਅਰਵਿੰਦ ਕੇਜਰੀਵਾਲ ਜੋ ਕਿ ਆਪ ਸੁਪਰੀਮੋ ਨੇ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ।
दिल्ली के अंदर इस तरीके की बदतर कानून व्यवस्था कभी भी नहीं थी। आज अगर आप किसी भी बिजनेसमैन की पार्टी में चले जाएं जहां पे कुछ व्यापारी लोग हों, 100 लोगों से बात कीजिए, 80 लोगों ने दिल्ली में रंगदारी दी है। ये मैं आपको तथ्यों के आधार पर बता रहा हूं। आप किसी भी व्यापारियों की मीटिंग में चले जाइए, 100 लोग होंगे तो 80 लोग दिल्ली में आज रंगदारी दे रहे हैं। दिल्ली की ये हालत हो गई है। लोग गैंगस्टर का नाम लेने से डर रहे हैं। आप उनसे पूछिए कौन सा गैंग था, वो नाम ही नहीं ले पाएगा, वो इतना डरा हुआ है। ये जो नाम मैंने आपको बताए, गोल्डी बरार, दीपक बॉक्सर, इन लोगों के नाम लेने से लोग कांप रहे हैं। इनके नाम से लोगों को कॉल आ रही है, इंटरनेशनल कॉल। कभी पाकिस्तान का नंबर बताया जाता है, कभी दुबई का नंबर बताया जाता है, कभी यूएस का नंबर बताया जाता है। इंटरनेशनल कॉल आती है, कॉल पे धमकी दी जाती है और बताया जाता है इतना पैसा दे दो वरना मार देंगे। और व्यापारी चुपचाप ये पैसा इन गैंगस्टरों के हवाले कर रहे हैं। ये हालत दिल्ली के अंदर है। इतना डर आज दिल्ली के अंदर बैठा हुआ है। और जो लोग रंगदारी नहीं दे रहे हैं उनके ऊपर गोलियां चलाई जा रही हैं, डराया जा रहा है और तब भी नहीं मान रहे तो हत्याएं की जा रही हैं। एलजी साहब दिल्ली की चुनी हुई सरकार के विषय में रोज टिप्पणी करते हैं, ये ऐसे नहीं हुआ, ये ऐसे नहीं हुआ, इसको ऐसे करना चाहिए। दिल्ली की चुनी हुई सरकार के जहां काम होंगे और जो काम एलजी का है, लॉ एंड ऑर्डर देखना, पुलिस व्यवस्था देखना, उसकी हालत आज दिल्ली की सबसे बदतर हो गई है। उसके अंदर एलजी साहब को कोई इंटरेस्ट नहीं। 209 थाने हैं दिल्ली के अंदर, जाना चाहिए एलजी साहब को रोज एक थाने पे।
क्यों नहीं जा रहे हैं? पीडब्ल्यूडी का काम होगा, वहां एलजी साहब दिल्ली सरकार के अफसरों को लेके जाते।
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਕੇਂਦਰ ਨੂੰ ਨਿਸ਼ਾਨੇ ਤੇ ਲਿਆ ਗਿਆ ਹੈ। ਆਪ ਦਾ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਸਭ ਤੋਂ ਹੇਠਲੇ ਪੱਧਰ ਤੇ ਕਾਨੂੰਨ ਵਿਵਸਥਾ ਜੋ ਕਿ ਪਹੁੰਚ ਚੁੱਕੀ ਹੈ, 100 ਦੇ ਵਿੱਚੋਂ 80 ਕਾਰੋਬਾਰੀਆਂ ਤੋਂ ਰੰਗਦਾਰੀ ਮੰਗੀ ਜਾ ਰਹੀ ਹੈ। ਦਿੱਲੀ ਦੇ ਮੰਤਰੀ ਸੌਰਵ ਭਾਰਦਵਾਜ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਵੱਡਾ ਦਾਅਵਾ ਕੀਤਾ ਗਿਆ, ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ ਕਿ ਲਗਾਤਾਰ ਕਾਰੋਬਾਰੀਆਂ ਨੂੰ ਵਿਦੇਸ਼ੀ ਨੰਬਰਾਂ ਤੋਂ ਫੋਨ ਆ ਰਹੇ ਨੇ, ਫੋਨ ਕਰਕੇ ਡਰਾਇਆ ਧਮਕਾਇਆ ਜਾ ਰਿਹਾ, ਰੰਗਦਾਰੀ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਆਪ ਦਾ ਕਹਿਣਾ ਕਿ ਐਲਜੀ ਕਾਨੂੰਨ ਵਿਵਸਥਾ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੇ। ਤਾਂ ਅਰਵਿੰਦ ਕੇਜਰੀਵਾਲ ਨੇ ਵੀ ਕਾਨੂੰਨ ਵਿਵਸਥਾ ਨੂੰ ਲੈ ਕੇ ਕੇਂਦਰ ਤੇ ਸਵਾਲ ਚੁੱਕੇ ਨੇ। ਦਿੱਲੀ ਦੇ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ ਦਾ ਕਹਿਣਾ ਹੈ ਕਿ ਦਿੱਲੀ 'ਚ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ, ਦਿੱਲੀ 'ਚ ਪੂਰੀ ਤਰ੍ਹਾਂ ਦੇ ਨਾਲ ਜੰਗਲ ਰਾਜ ਹੈ, ਦਿੱਲੀ 'ਚ ਲੋਕ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਦਿੱਲੀ ਦੀ ਕਾਨੂੰਨ ਵਿਵਸਥਾ ਅਮਿਤ ਸ਼ਾਹ ਜੀ ਦੇ ਅੰਡਰ ਹੁੰਦੀ ਹੈ, ਤੁਰੰਤ ਪ੍ਰਭਾਵੀ ਕਦਮ ਚੁੱਕਣੇ ਪੈਣਗੇ। ਤਾਂ ਕਾਨੂੰਨ ਵਿਵਸਥਾ ਦਾ ਮੁੱਦਾ ਜਿਹੜਾ ਕਿ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਇੱਥੇ ਵੀ ਜ਼ਿਕਰਯੋਗ ਹੈ ਕਿ ਗੱਲ ਦਿੱਲੀ ਦੀ ਕਰੀਏ ਤਾਂ ਜੋ ਪੁਲਿਸ ਹੈ, ਪੁਲਿਸ ਪ੍ਰਸ਼ਾਸਨ ਹੈ, ਉਹ ਕੇਂਦਰ ਸਰਕਾਰ ਦੇ ਅੰਡਰ ਹੈ, ਕੇਂਦਰ ਸਰਕਾਰ ਦੇ ਅੰਦਰ ਸਾਰਾ ਹੁੰਦਾ ਹੈ। ਤੇ ਇਸੇ ਨੂੰ ਲੈ ਕੇ ਹੀ ਹੁਣ ਅਰਵਿੰਦ ਕੇਜਰੀਵਾਲ ਦੇ ਵੱਲੋਂ ਸਿੱਧਾ ਸਿੱਧਾ ਸਵਾਲ ਚੁੱਕਿਆ ਜਾ ਰਿਹਾ ਹੈ ਕਾਨੂੰਨ ਵਿਵਸਥਾ ਦੇ ਮੁੱਦੇ ਤੇ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਦਿੱਲੀ ਦੇ ਵਿੱਚ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ, ਦਿੱਲੀ 'ਚ ਪੂਰੀ ਤਰ੍ਹਾਂ ਦੇ ਨਾਲ ਜੰਗਲ ਰਾਜ ਹੈ, ਦਿੱਲੀ 'ਚ ਲੋਕ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਉੱਥੇ ਆਮ ਆਦਮੀ ਪਾਰਟੀ ਨੇ ਇਹ ਵੀ ਵੱਡਾ ਬਿਆਨ ਦਿੱਤਾ ਹੈ ਕਿ 100 ਦੇ ਵਿੱਚੋਂ 80 ਕਾਰੋਬਾਰੀਆਂ ਤੋਂ ਰੰਗਦਾਰੀ ਮੰਗੀ ਜਾ ਰਹੀ ਹੈ, ਫੋਨ ਕਰਕੇ ਡਰਾਇਆ ਧਮਕਾਇਆ ਜਾ ਰਿਹਾ, ਕਰੋੜਾਂ ਰੁਪਏ ਦੀ ਰੰਗਦਾਰੀ ਦੀ ਮੰਗ ਕੀਤੀ ਜਾ ਰਹੀ ਹੈ। ਆਪ ਦਾ ਕਹਿਣਾ ਹੈ ਕਿ ਐਲਜੀ ਕਾਨੂੰਨ ਵਿਵਸਥਾ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੇ। ਉਧਰ ਦਿੱਲੀ ਦੇ ਨਾਂਗਲੋਈ ਦੇ ਵਿੱਚ ਡਿਊਟੀ ਤੇ ਤਾਇਨਾਤ ਕਾਂਸਟੇਬਲ ਦਾ ਕਤਲ ਕਰ ਦਿੱਤਾ ਗਿਆ ਹੈ। ਤੇਜ਼ ਰਫ਼ਤਾਰ ਕਾਰ ਨੇ ਕਾਂਸਟੇਬਲ ਨੂੰ ਟੱਕਰ ਮਾਰੀ, ਕਾਰ ਦੇ ਨਾਲ ਕਾਂਸਟੇਬਲ ਨੂੰ 10 ਮੀਟਰ ਤੱਕ ਘੜੀਸਿਆ ਗਿਆ, ਸਿਰ ਦੇ ਵਿੱਚ ਗੰਭੀਰ ਸੱਟ ਲੱਗਣ ਕਰਕੇ ਮੌਤ ਹੋਈ ਹੈ। ਕਾਂਸਟੇਬਲ ਨੇ ਕਾਰ ਨੂੰ ਰੁਕਣ ਦਾ ਦਰਅਸਲ ਇਸ਼ਾਰਾ ਕੀਤਾ ਸੀ। ਸੰਦੀਪ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਹੈ। ਨਾਂਗਲੋਈ ਥਾਣੇ ਦੇ ਵਿੱਚ ਕਾਂਸਟੇਬਲ ਜੋ ਕਿ ਤਾਇਨਾਤ ਸੀ, ਘਟਨਾ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਤਾਂ ਦਿੱਲੀ ਦੇ ਨਾਂਗਲੋਈ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਜਿੱਥੇ ਕਿ ਡਿਊਟੀ ਤੇ ਤਾਇਨਾਤ ਕਾਂਸਟੇਬਲ ਦਾ ਕਤਲ ਕਰ ਦਿੱਤਾ ਗਿਆ ਹੈ। ਤੇਜ਼ ਰਫ਼ਤਾਰ ਕਾਰ ਨੇ ਕਾਂਸਟੇਬਲ ਨੂੰ ਟੱਕਰ ਮਾਰੀ, ਕਾਰ ਦੇ ਨਾਲ ਕਾਂਸਟੇਬਲ ਨੂੰ 10 ਮੀਟਰ ਤੱਕ ਬੁਰੀ ਤਰ੍ਹਾਂ ਘੜੀਸਿਆ ਜਾਂਦਾ ਹੈ ਤੇ ਸਿਰ ਦੇ ਵਿੱਚ ਗੰਭੀਰ ਸੱਟ ਲੱਗਣ ਕਰਕੇ ਕਾਂਸਟੇਬਲ ਦੀ ਜਾਨ ਚਲੀ ਜਾਂਦੀ ਹੈ। ਕਾਂਸਟੇਬਲ ਨੇ ਕਾਰ ਨੂੰ ਦਰਅਸਲ ਰੁਕਣ ਦਾ ਜਦੋਂ ਇਸ਼ਾਰਾ ਕੀਤਾ ਤਾਂ ਇਸੇ ਦੌਰਾਨ ਹੀ ਇਹ ਪੂਰਾ ਜਿਹੜਾ ਕਿ ਕਤਲ ਕੀਤਾ ਗਿਆ ਡਿਊਟੀ ਤੇ ਤਾਇਨਾਤ ਕਾਂਸਟੇਬਲ ਦਾ। ਸੰਦੀਪ ਵਜੋਂ ਜੋ ਕਿ ਮ੍ਰਿਤਕ ਦੀ ਪਹਿਚਾਣ ਹੋਈ ਹੈ। ਨਾਂਗਲੋਈ ਥਾਣੇ ਦੇ ਵਿੱਚ ਇਹ ਕਾਂਸਟੇਬਲ ਜੋ ਕਿ ਤਾਇਨਾਤ ਸੀ, ਕਾਂਸਟੇਬਲ ਦੀ ਤੁਹਾਨੂੰ ਅਸੀਂ ਫਾਈਲ ਤਸਵੀਰ ਵੀ ਵਿਖਾ ਰਹੇ ਹਾਂ ਤੇ ਨਾਲ ਹੀ ਮੌਕੇ ਦੀਆਂ ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿਸੇ ਕਾਂਸਟੇਬਲ ਦੇ ਵੱਲੋਂ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਤੇ ਤੇਜ਼ ਰਫ਼ਤਾਰ ਕਾਰ ਨੇ ਕਾਂਸਟੇਬਲ ਨੂੰ ਟੱਕਰ ਮਾਰ ਦਿੱਤੀ। ਕਾਰ ਦੇ ਨਾਲ ਕਾਂਸਟੇਬਲ ਨੂੰ 10 ਮੀਟਰ ਤੱਕ ਬੁਰੀ ਤਰ੍ਹਾਂ ਘੜੀਸਿਆ ਜਾਂਦਾ ਹੈ ਤੇ ਇਸ ਦੇ ਚੱਲਦਿਆਂ ਸਿਰ ਦੇ ਵਿੱਚ ਗੰਭੀਰ ਸੱਟ ਲੱਗ ਜਾਂਦੀ ਹੈ ਤੇ ਇਹੀ ਗੰਭੀਰ ਸੱਟ ਕਾਂਸਟੇਬਲ ਦੀ ਮੌਤ ਦੀ ਵਜ੍ਹਾ ਬਣ ਗਈ। ਨਾਂਗਲੋਈ ਥਾਣੇ ਦੇ ਵਿੱਚ ਦਰਅਸਲ ਇਹ ਕਾਂਸਟੇਬਲ ਜੋ ਕਿ ਤਾਇਨਾਤ ਸੀ, ਘਟਨਾ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ।
इंसिडेंट के बारे में पता लगाया तो संदीप जो है अपने बाइक से जो है ऑन ड्यूटी बीट पेट्रोलिंग के लिए निकला था एंड वीना एनक्लेव के सामने जब लेफ़्ट टर्न कर रहे थे तो लेफ़्ट टर्न के दौरान एक दूसरा व्हीकल वहाँ पे फोर व्हीलर था वैगन are, and उसको क्रॉस करने के लिए उसको जब क्रॉस करके निकला तो शायद उनके बीच में रोकने के लिए कुछ बात हुई होगी, लेकिन जब वो आगे निकल गया तो व्हीकल ने सडनली एक्सेलरेट किया है और पीछे से टक्कर मारा और अराउंड जो एज़ पर जो मौका देखा है 10 मीटर के करीब जो है ड्रैग किया और दूसरे व्हीकल में हिट किया, जिससे कि क्रश हो गया और क्रश होने की वजह से हेड इंजरी बहुत सीरियस हो गया और इसी I think head injury की वजह से डेथ हुआ है। ऑल्दो पीएम जो करेंगे उससे हमें फर्दर वेरीफाई हो जाएगा।